ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ। ਹਾਂਜੀ ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਤੁਹਾਨੂੰ ਪਤਾ ਹੀ ਹੈ ਕਿ ਆਪਣੇ ਇਸ ਚੈਨਲ ਤੇ ਗਊਸ਼ਾਲਾ ਦਾ, ਮੰਦਿਰ ਦਾ, ਗੁਰੂ ਘਰ ਦਾ ਜੋ ਵੀ ਲਾਟਰੀ ਸਕੀਮ ਡਰਾ ਚੱਲਦਾ, ਸਾਰਿਆਂ ਨੂੰ ਪਹਿਲਾਂ ਆਪਣੇ ਚੈਨਲ ਤੇ ਲਾਈਵ ਕੱਢਿਆ ਜਾਂਦਾ ਹੈ। ਸ਼੍ਰੀ ਰਾਧੇ ਕ੍ਰਿਸ਼ਨ ਗਊਸ਼ਾਲਾ ਪਿੰਡ ਅਲੀਸ਼ੇਰ ਵਿਖੇ ਗਊਸ਼ਾਲਾ ਦੇ ਸ਼ੈੱਡ ਵਾਸਤੇ, ਗਊਆਂ ਦੀ ਸਾਂਭ ਸੰਭਾਲ ਵਾਸਤੇ ਇੱਕ ਲਾਟਰੀ ਸਕੀਮ ਚਲਾਈ ਗਈ ਹੈ, ਸਿਰਫ ਸੌ ਰੁਪਏ ਦੀ ਹੈ, ਜਿਸ ਵਿੱਚ ਕੁੱਲ ਇਕਤਾਲੀ ਇਨਾਮ ਕੱਢੇ ਜਾਣੇ ਨੇ। ਅਤੇ ਆਉਣ ਵਾਲੀ ਇਹ ਤੀਹ ਤਰੀਕ ਨੂੰ ਦਿਨ ਸੋਮਵਾਰ ਸ਼ਾਮ ਨੂੰ ਚਾਰ ਵਜੇ ਇਹ ਡਰਾ ਕੱਢਿਆ ਜਾਣਾ ਹੈ। ਸਾਰਾ ਲਾਈਵ ਡਰਾ ਦਿਖਾਇਆ ਜਾਣਾ। ਜਿਵੇਂ ਪਹਿਲਾ ਇਨਾਮ ਹੈ motorcycle, fridge, washing machine, cooler, juicer, L E D, ਪੰਜ ਸਾਈਕਲ ਅਤੇ ਪ੍ਰੈਸਾਂ, ਟੋਟਲ ਇਕਤਾਲੀ ਇਨਾਮ ਨੇ। ਅਤੇ ਇੱਕ ਆਪਾਂ ਨੇ ਬਾਅਦ 'ਚ ਇਹ ਕੂਪਨ ਸਕੀਮ ਰੱਖੀ, ਤਿੰਨ ਟਿਕਟਾਂ ਕਟਾਉਣ 'ਤੇ ਇੱਕ ਕੂਪਨ ਫਰੀ ਹੈ। ਇਸ 'ਚ ਬੈਟਰੀ ਵਾਲਾ ਸਕੂਟਰ ਕੱਢਣਾ। ਸੋ ਵੱਧ ਤੋਂ ਵੱਧ ਦਾਨ ਪੱਤਰ ਲਾਓ ਗਊਸ਼ਾਲਾ ਵਾਸਤੇ।